ਪੰਜਾਬੀਓ ਵਾਸਤਾ ਸਾਨੂੰ ਰੱਬ ਦਾ ਛੋਡੇ ਜੰਮਣ ਵਾਲਿਆਂ ਦਾ ਛੋਡੇ ਮਾਂ ਦਾ ਛੋਡੇ ਪਿਓ ਦਾ ਛੋਡੇ ਦਾਦਿਆਂ ਪਰਦਾਦਿਆਂ ਦਾ ਛੋਡੀਆਂ ਆਉਣ ਵਾਲੀਆਂ ਨਸਲਾਂ ਪੀੜੀਆਂ ਦਾ ਜਿਹੜੇ ਵੀ ਧਰਮ ਇਸਤ ਨੂੰ ਮੰਨਦੇ ਆ ਉਹ ਵਾਸਤਾ ਸਾਨੂੰ ਉਸ ਦਾ ਛੋਡੇ ਕੇ ਹੱਥ ਬੰਨ ਕੇ ਬੇਨਤੀ ਕਰਦੇ ਆ ਭਾਈ ਹੱਥ ਬੰਨ ਕੇ ਬੇਨਤੀ ਕਰਦੇ ਆ ਕਿ ਆਪਣੀ ਮਾਂ ਨੂੰ ਨਾ ਵੇਚੋ ਆਪਣੀ ਮਾਂ ਨੂੰ ਨਾ ਵੇਚੋ ਅਸੀਂ ਰੇਲ ਦੀ ਲੀਤੇ ਖੜੇ ਆ ਕਿਉਂ ਖੜਨਾ ਪਿਆ ਇਦਾ ਕਾਰਨ ਵੀ ਦੱਸਦੇ ਆ ਬੇਨਤੀ ਕਰਦੇ ਆ ਮੇਰਾ ਵੀ ਇਸ ਗੱਲ ਨੂੰ ਸਾਡੇ ਨੂੰ ਘਰ ਘਰ ਪਹੁੰਚਾ ਦਿਓ ਇੰਨਾ ਸਾਂਝਾ ਕਰ ਦਿਓ ਹਰ ਪੰਜਾਬੀ ਤੱਕ ਚਾਹੇ ਵਿਦੇਸ਼ਾਂ 'ਚ ਬੈਠਾ ਹੈ ਚਾਹੇ ਪੰਜਾਬ ਬੈਠਾ ਹੈ ਚਾਹੇ ਲੰਦੇ ਪੰਜਾਬ ਬੈਠਾ ਚਾਹੇ ਚੜ੍ਹਦੇ ਪੰਜਾਬ ਬੈਠਾ ਜਾਂ ਹਰਿਆਣਾ 'ਚ ਬੈਠਾ ਹੈ ਚਾਹੇ ਉਹ ਸਾਡੇ ਹਰਿਆਣਵੀ ਭਰਾ ਚਾਹੇ ਸਾਡੇ ਰਾਜਸਥਾਨ ਵਾਲੇ ਭਰਾ ਚਾਹੇ ਯੂਪੀ ਵਾਲੇ ਭਰਾ ਹਰ ਘਰ ਤੱਕ ਮੇਰੀ ਗੱਲ ਪਹੁੰਚਣੀ ਚਾਹੀਦੀ ਗੱਲ ਬਹੁਤ ਜ਼ਰੂਰੀ ਹੈ ਬਾਈ ਰੇਲ ਦਿੱਲੀ ਦੇ ਤਾਂ ਖੜਿਆ ਰੇਲ ਦਿੱਲੀ ਦੇ ਬਿਲਕੁਲ ਨਾਲ ਪਿੱਛੇ ਜ਼ਮੀਨ ਦਿਖਦੀ ਹੈ ਸੋਨੂੰ ਆ ਜਮੀਨ ਦੇਖ ਲਓ ਬਾਈ ਜ਼ੂਮ ਕਰ ਦੀ ਪਿੰਡ ਮਾਈਸਰਖਾਨਾ ਮਾਈਸਰਖਾਨਾ ਪਿੰਡ ਹੈ ਜ਼ਿਲ੍ਹੇ ਬਠਿੰਡੇ ਦਾ ਜਿੱਥੇ ਕਿਸੇ ਕੰਪਨੀ ਨੇ ਬਾਹਰਲੀ ਨੇ ਆ ਕੇ ਘੱਟੋ ਘੱਟ ਨੇ 100 ਕਲਾ ਜਮੀਨ ਇਕੱਠੀ ਖਰੀਦਣੀ ਹੈ ਇੱਥੇ ਤੇ ਉਹ ਜਮੀਨ ਦਾ ਰੇਟ ਉਹਨਾਂ ਨੇ 60 ਲੱਖ ਰੁਪਇਆ ਲਾਉਣਾ ਸ਼ੁਰੂ ਕਰਤਾ ਕਾਰਨ ਕੀ ਹੈ ਸਮਝੋ ਵੱਡੀਆਂ ਵੱਡੀਆਂ ਬਾਹਰਲੀਆਂ ਕੰਪਨੀਆਂ ਆ ਕੇ ਜਾਂ ਵੱਡੇ ਵੱਡੇ ਘਰਾਣੇ ਆ ਕੇ ਦੋ ਥਾਵਾਂ ਤੇ ਇਸ ਵੇਲੇ ਜ਼ਮੀਨ ਲੈ ਰਹੇ ਆ ਖਰੀਦ ਰਹੇ ਆ ਇੱਕ ਰੇਲ ਦੀਆਂ ਲੀਹਾਂ ਦੇ ਨਾਲ ਤੇ ਦੂਜਾ ਹਾਈਵੇ ਦੇ ਨਾਲ ਉਹਦਾ ਕਾਰਨ ਬੜਾ ਸਾਫ਼ ਆ 28 ਤੱਕ 2028 ਤੱਕ ਜਦੋਂ ਇਹ ਲੰਘੇ ਵਪਾਰ ਲਈ ਖੁੱਲ ਜਾਣੇ ਆ ਜਿਹੜੇ ਹਾਈਵੇ ਬਣ ਗਏ ਪੰਜਾਬ ਦੇ ਵਿੱਚ 28 ਤੱਕ ਜਾਂਦਿਆਂ ਜਾਂਦਿਆਂ ਜਦੋਂ ਸਾਰਾ ਇਹ ਲੈ ਕੇ ਚੀਨ ਤੋਂ ਯੂਰਪ ਤੱਕ ਵਪਾਰ ਖੁੱਲ ਗਿਆ ਅਰਬ ਤੱਕ ਵਪਾਰ ਖੁੱਲ ਗਿਆ ਸਾਰਾ ਏਸ਼ੀਆ ਯੂਰਪ ਇਕੱਠਾ ਹੋ ਗਿਆ ਅਮਰੀਕਾ ਅਫਰੀਕਾ ਤੱਕ ਸੜਕਾਂ ਰਾਹੀਂ ਵਪਾਰ ਸ਼ੁਰੂ ਹੋ ਗਿਆ ਓਏ ਪੰਜਾਬ ਦੇ ਲੋਕੋ ਓਏ ਆ ਖਿੱਤੇ ਤੇ ਜਿੰਨਾ ਵੀ ਆ ਸਾਰੇ ਖਿੱਤੇ ਦਾ ਮੈਂ ਜ਼ਿਕਰ ਕੀਤਾ ਐ ਇੱਥੇ ਇੱਕ ਮਰਲਾ ਵੀ ਥਾਂ ਕਿਸੇ ਵੀ ਕੀਮਤ ਤੇ ਮਿਲਣਾ ਨਹੀਂ ਓਏ ਮਿਲਣਾ ਨਹੀਂ ਹੱਥ ਤਾਂ ਬੰਦਿਆਂ ਓਏ ਜ਼ਮੀਨਾਂ ਨਾਲ ਸੋਡੀ ਸਰਦਾਰੀ ਐ ਇਹ ਧਰਤੀ ਨਾਲ ਸੋਡੀ ਹੋਣ ਦਾ ਸੋਡੀ ਸੱਭਿਆਤਾ ਸੋਡੀ ਵਿਰਾਸਤ ਦਾ ਐ ਸੋਡਾ ਵਜੂਦ ਧਰਤੀ ਕਰਕੇ ਹੋਣਾ ਹੈ ਇਸ ਧਰਤੀ ਕਰਕੇ ਹੈ ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਉੱਤਮ ਖੇਤੀ ਮਦਮ ਵਪਾਰ ਨਿਖਿਤ ਚੱਕਰੀ ਦੀ ਗੱਲ ਕੀਤੀ ਸੀ ਅਸੀਂ ਨਹੀਂ ਸਮਝ ਰਹੇ ਓਏ ਨਹੀਂ ਸਮਝ ਰਹੇ ਯਾਦ ਰੱਖਿਓ ਚਾਹੇ 50 ਬੋਰੀਆਂ 100 ਬੋਰੀਆਂ ਆਪਣੀਆਂ ਜ਼ਮੀਨਾਂ ਦਾ ਤੁਸੀਂ ਅਰਬਾਂ ਰੁਪਇਆ ਵਟ ਕੇ ਸਾਨੂੰ ਇੱਕ ਅਰਬ 100-100 ਕਰੋੜ ਰੁਪਇਆ ਵਿਕਲੇ ਦੀ ਕੀਮਤ ਦੇਣ ਨੂੰ ਤਿਆਰ ਹੋ ਜਾਣਗੇ ਅਰਬਾਂ ਰੁਪਇਆ ਵਟ ਕੇ ਬੈਂਕਾਂ ਭਰ ਦਿਓ ਉਹ ਬੈਂਕਾਂ ਚ ਪੈਸਾ ਪਿਆ ਪਿਆ ਸਵਾਹ ਹੋ ਜਾਣਾ ਓਏ ਪੈਸੇ ਦੀ ਕੀਮਤ ਦਿਨੋਂ ਦਿਨ ਘਟਦੀ ਆ ਦਿਨੋਂ ਦਿਨ ਘਟਦੀ ਤੁਰੀ ਜਾਂਦੀ ਆ ਪੈਸੇ ਦੀ ਕੀਮਤ ਉਹ ਕਾਗਜ਼ ਦੀ ਕੋਈ ਕੀਮਤ ਨਹੀਂ ਛੋੜਿਆ ਧਰਤੀ ਦੀ ਛੋੜੀ ਜ਼ਮੀਨ ਦੀ ਕੀਮਤ ਦਿਨੋਂ ਦਿਨ ਵਧਦੀ ਆ ਸ਼ਾਰਾ ਮਾਰਦੀ ਵਧਦੀ ਆ ਦੁਨੀਆ ਤੇ ਕੋਈ ਕਿਸੇ ਵੀ ਚੀਜ਼ ਦੀ ਇੰਨੀ ਕੀਮਤ ਅਜਿਹੀ ਤੇਜ਼ੀ ਨਾਲ ਨਹੀਂ ਵਧ ਰਹੀ ਜਿੰਨੀ ਤੇਜ਼ੀ ਨਾਲ ਛੋੜੀ ਧਰਤੀ ਛੋੜੀ ਜ਼ਮੀਨ ਦੀ ਕੀਮਤ ਵਧ ਰਹੀ ਆ ਅਨਰੂਆਣੇ ਬਾਈ ਹੁਣ ਨਰੂਆਣੇ ਤੁਹਾਨੂੰ ਅਸੀਂ ਦਿਖਾ ਕੇ ਆਏ ਆ ਵਿੱਕੇ ਮੈਂ 6 ਮਹੀਨਿਆਂ ਦੇ ਵਿੱਚ ਜਿਹੜੀ ਜ਼ਮੀਨ 1 ਕਰੋੜ ਨੂੰ ਵਿਕੀ 6 ਮਹੀਨਿਆਂ ਬਾਅਦ 2 ਕਰੋੜ ਦੇ ਨੂੰ ਤਿਆਰ ਹੋ ਗਏ 2 ਕਰੋੜ ਛੱਡੋ ਮੈਂ ਬਾਰ-ਬਾਰ ਕਹਿੰਨਾ ਉਹ ਤੁਹਾਨੂੰ ਬਰਾਬਰ ਮਿੱਟੀ ਤੋਲ ਦੇਣਗੇ ਧਰਤੀ ਸੋਡੀ ਲੈਣ ਦੀ ਖਾਤਰ ਓਏ ਉਹ ਕਾਲੇ ਕਾਨੂੰਨ ਲਿਆਂਦੇ ਸੋਡੀ ਧਰਤੀ ਖਾਣ ਦੀ ਖਾਤਰ ਆ ਕਿਉਂ ਬਾਪੂ ਜਗੀਰ ਸਿੰਘ ਢੱਲੇਵਾਲ ਸੋਡੀਆ ਜ਼ਮੀਨ ਸੋਡੀ ਧਰਤੀ ਬਚਾਉਣ ਦੀ ਖਾਤਰ ਮਰਨ ਵਰਤੇ ਬੈਠਾ ਕੀ ਲੋੜ ਪਈ ਆ ਉਹਨੂੰ ਸੋ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੰਜਾਬੀਆਂ ਨੂੰ ਮੈਂ ਥੋੜੀ ਕਿਸੇ ਦੇ ਕੋਲ ਲੈਣਾ ਮੈਂ ਸੋਡੀਆਂ ਜ਼ਮੀਨਾਂ ਦੀ ਕਮਾਈ ਖਾਣੀ ਆ ਮੈਨੂੰ ਪਤਾ ਵੀ ਜੇ ਅਸੀਂ ਪੰਜਾਬ ਬਚਾਉਣਾ ਹੈ ਤਾਂ ਜ਼ਮੀਨਾਂ ਬਚਾਉਣੀਆਂ ਪੈਣੀਆਂ ਨੇ ਹੱਥ ਬੰਨ੍ਹ ਕੇ ਬੇਨਤੀ ਕਰਦਾ 4 ਸਾਲ ਖੜ੍ਹ ਜੋ ਉਦੋਂ ਬਾਅਦ ਐ ਸਾਰੀ ਵੇਚ ਦਿਓ 28 ਤੱਕ ਖੜ੍ਹ ਜੋ ਵਿਸ਼ੇ ਵਪਾਰ ਸੰਸਾਰੇ ਡਬਲਯੂਟੀ ਹੋ ਰਿਹਾ ਸਮਝੌਤੇ ਹੋਏ ਨੇ ਗਾਡ ਦੇ ਸਮਝੌਤੇ ਹੋਇਆ ਉਹਨਾਂ ਮੁਤਾਬਕੇ ਸਾਰੀ ਦੁਨੀਆ ਦੇ ਵਿੱਚ ਸੜਕੀ ਆਵਾਜ਼ਾਂ ਆਈ ਰਹੀ ਵਪਾਰ ਹੋਣਾ ਹੁਣ ਤੁਸੀਂ ਕਹੋਗੇ 100 100 200 ਕਿੱਲਾ ਸੜਕਾਂ ਦੇ ਨਾਲ ਹਾਈਵੇ ਦੇ ਉੱਤੇ ਰੇਲ ਗੱਡੀਆਂ ਲੀਹਾਂ ਦੇ ਉੱਤੇ 100 100 ਕਿੱਲਾ ਇਕੱਠੇ ਕਿਉਂ ਲੈਂਦੇ ਆ ਇਹਨਾਂ ਨੇ ਡੰਪ ਬਣਾ ਲੈਣੇ ਆ ਜਿਹੜਾ ਵੀ ਮਾਲ ਕੋਈ ਆਊਗਾ ਸਮਾਨ ਇੱਥੇ ਆਊਗਾ ਸਾਰਾ ਇਹਨਾਂ ਦੇ ਵਿੱਚ ਇਹਨਾਂ ਡੰਪ ਬਣਾ ਕੇ ਵੱਡੀਆਂ-ਵੱਡੀਆਂ ਇਮਾਰਤਾਂ ਪਾ ਕੇ ਇੱਥੇ ਸਟੋਰ ਕਰਿਆ ਕਰਨਗੇ ਜਮ੍ਹਾਂ ਕਰਿਆ ਕਰਨਗੇ ਤੇ ਉੱਥੋਂ ਬਾਗਾ ਬਾਰਡਰ ਟਾਰੀ ਬਾਰਡਰ ਸੈਨਲਾ ਬਾਰਡਰ ਰਾਹੀਂ ਅੱਗੇ ਸਾਰਾ ਇੱਥੇ ਇਹ ਮਾਲ ਜਾਣਾ ਹੈ ਵੱਡੇ-ਵੱਡੇ ਵਪਾਰੀ ਗੁਜਰਾਤ ਦੇ ਦਿੱਲੀ ਦੇ ਬੰਗਾਲ ਦੇ ਬਿਹਾਰ ਦੇ ਮੈਂ ਕਹਿੰਦਾ ਹਰ ਥਾਂ ਦੇ ਇੱਥੇ ਵੱਡੇ-ਵੱਡੇ ਘਰਾਣੇ ਆ ਕੇ ਪੂਰਾ ਜੋਰ ਲੱਗਿਆ ਪਿਆ ਵੀ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਧਰਤੀ ਤੇ ਜ਼ਮੀਨ ਮਿਲਦੀ ਆ ਤਾਂ ਲੈ ਲਓ ਕਿਉਂਕਿ ਇੱਕੋ ਇੱਕ ਰਾਹ ਪੂਰੇ ਭਾਰਤ ਦੇ ਕੋਲੇ ਸ਼ੜਕੀ ਆਵਾਜ਼ਾਂ ਅਹੀਂ ਉਹ ਪੰਜਾਬ ਐ ਤਾਂ ਤੁਹਾਨੂੰ ਬੇਨਤੀ ਕਰਦਿਆਂ ਭਾਈ ਆਪਣੀਆਂ ਜ਼ਮੀਨਾਂ ਕਿਸੇ ਕੀਮਤੇ ਨਾ ਵੇਚੋ ਨਾ ਵੇਚੋ ਹੱਥ ਬਣਾ ਲਓ ਪਸਤਾਓਗੇ ਬਾਹਰੇ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਓਏ ਉੱਥੇ ਕਮਾਈਆਂ ਕਰਕੇ ਜ਼ਮੀਨਾਂ ਲੈ ਲਓ ਆ ਕੇ ਇੱਥੇ ਜ਼ਮੀਨਾਂ ਲੈ ਲਓ ਜਿਹੜੀ ਜ਼ਮੀਨ ਤੁਸੀਂ ਅੱਜ ਕਿੱਲਾ ਵੇਚ ਕੇ ਜਾਂਦੇ ਹੋ ਅੱਧਾ ਕਿੱਲਾ ਵੇਚ ਕੇ ਜਾਂਦੇ ਆ ਚਾਹੇ ਚਾਰ ਪੀੜੀਆਂ ਉੱਥੇ ਕਮਾਈ ਕਰ ਲਓ ਚਾਰ ਪੀੜੀਆਂ ਉਹ ਇੱਥੇ ਇੱਕ ਮਰਲਾ ਵੀ ਨਹੀਂ ਉਹ ਇੱਥੇ ਆ ਕੇ ਮੁੜ ਕੇ ਲਈ ਜਾਣੀ ਇਹ ਲਈ ਨਹੀਂ ਜਾਣੀ ਜਿਵੇਂ ਸਾਡੇ ਕੋਲ ਬਾਈ ਪੰਜਾਬ ਤੋਂ ਜ਼ਮੀਨ ਕੱਢਦੇ ਹੋ ਡੰਕਰ ਬੱਸਾ ਸਾਰਾ ਕੁਝ ਹੀ ਖਤਮ ਲੰਗਰ ਤੋਂ ਲੈ ਕੇ ਰਹਿਣਾ ਕੀ ਆ ਪੱਲੇ ਉਹ ਆਪਾਂ ਲੜੇ ਤਾਂ ਜੰਗਾਂ ਤਾਂ ਕੀਤੀਆਂ ਘੱਲੂ ਘਾਰੇ ਤਾਂ ਝੱਲੇ ਆਪਾਂ ਖੂਨ ਤਾਂ ਡੋਲਿਆ ਕਿਉਂਕਿ ਆਪਾਂ ਇਹ ਧਰਤੀ ਦੇ ਮਾਲਕ ਸੀ ਜਿਹੜੀ ਧਰਤੀ ਖਾਤਰ ਜਿਹੜੀ ਧਰਤੀ ਦਾ ਮਾਲਕ ਸਾਨੂੰ ਬਣਾ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਧਰਤੀ ਖਾਤਰ ਹੀ ਹਜ਼ਾਰਾਂ ਲੱਖਾਂ ਸਿਰ ਲਾਏ ਹਜ਼ਾਰਾਂ ਮਣਾ ਮੂੰਹਾਂ ਖੂਨ ਡੋਲਿਆ ਇਹ ਧਰਤੀ ਦੀ ਖਾਤਰ ਅਸੀਂ ਲੜਦੇ ਆ ਸਦੀਆਂ ਤੋਂ ਲੈ ਕੇ ਬੱਚੇ ਤੱਕ ਦਵਾਨ ਕਰਾਤੇ ਉਹ ਧਰਤੀ ਵੇਚ ਕੇ ਪਾ ਚੱਲੇ ਆ ਮਾਂ ਨੂੰ ਕੌਣ ਵੇਚਦਾ ਹੁੰਦਾ ਮਾਂ ਨੂੰ ਕੋਈ ਵੇਚਦਾ ਮਾਂ ਧਰਤੀ ਗੁਰਵਾਨੀ ਵੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਂ ਦਾ ਧਰਤ ਮਹਤਾ ਓਏ ਮਾਂ ਨੇ ਸਾਨੂੰ ਸਦੀਆਂ ਤੋਂ ਲੈ ਕੇ ਪਾਲਿਆ ਸਾਡੇ ਬਜ਼ੁਰਗਾਂ ਪੁਰਖਾਂ ਦਾਦਿਆਂ ਪਰਦਾਦਿਆਂ ਤੋਂ ਲੈ ਕੇ ਪਾਲਦੀ ਆਈ ਹੈ ਓਏ ਅੱਜ ਮਾਂ ਨੂੰ ਵੇਚ ਤੁਰੇ ਆ ਯਾਰ ਚੰਦ ਪੈਸਿਆਂ ਪਿੱਛੇ ਉਹ ਕੀ ਕਰ ਲਵੋਗੇ ਪੈਸੇ ਕੋਠੀ ਪਾ ਲੋਗੇ ਵੱਡੀ ਗੱਡੀ ਲੈ ਲੋਗੇ ਵੱਡਾ ਟਰੈਕਟਰ ਲੈ ਲੋਗੇ ਉਹ ਕਿਸੇ ਕੋਠੀਆਂ ਆਕਾਰਾਂ ਨੇ ਟਰੈਕਟਰਾਂ ਨੇ ਉਹ ਕਮਾਈ ਨਹੀਂ ਉਹ ਦੇਣੀ ਉਹ ਰੋਟੀ ਨਹੀਂ ਉਹ ਖਵਾਉਣੀ ਉਹ ਸੋ ਅੱਧਾ ਕਿੱਲਾ ਵੀ ਹੋਣਾ ਅੱਧਾ ਕਿੱਲਾ ਵੀ ਭੁੱਖੇ ਨਹੀਂ ਮਰਦੇ ਕਰੋਨਾ ਆਇਆ ਦੁਨੀਆ ਦਾ ਕੁੱਲ ਕਾਰੋਬਾਰ ਇੰਡਸਟਰੀਆਂ ਖੜਗੀਆਂ ਕਾਰਖਾਨੇ ਖੜ ਗਏ ਮਸ਼ੀਨਰੀ ਖੜ ਗਈ ਲੋਕਾਂਾਂ ਦੇ ਵੜ ਗਏ ਖੇਤੀਬਾੜੀ ਰੁਕੀ ਜ਼ਮੀਨ ਦਾ ਕਾਰੋਬਾਰ ਨਹੀਂ ਰੁਕਾ ਕਿਉਂ ਕਿਉਂਕਿ ਰੋਟੀ ਖਾਣ ਲਈ ਅਨਾਜ ਪੈਦਾ ਹੋਣਾ ਹੈ ਅਨਾਜ ਜ਼ਮੀਨ ਤੋਂ ਪੈਦਾ ਹੋਣਾ ਹੈ ਬਿੱਲਗੇਤ ਸਵਰਗੇ ਨਮਸਕ ਵਰਗਿਆਂ ਨੇ 25 25 30 ਦੀ ਲੱਖ ਏਕੜ ਪੈਲੀਆਂ ਖਰੀਦੀਆਂ ਪੂਰੀ ਦੁਨੀਆ 'ਚ ਉਹਨਾਂ ਲੋਕਾਂ ਮਾਨੀਆਂ ਦਾਨੀਆਂ ਨੇ ਆਪਣੇ ਪੈਸੇ ਕਾਰਖਾਨਿਆਂ 'ਚੋਂ ਕੱਢ ਕੇ ਹੋਰ ਵਾਰ 'ਚੋਂ ਕੱਢ ਕੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਉਹ ਰੱਬ ਦਾ ਵਾਸਤਾ ਤੁਹਾਨੂੰ ਬੇਨਤੀ ਕਰਦਾ ਮੈਂ ਫਿਰ ਅਪੀਲ ਕਰਦਾ ਆਖੇ ਲੱਗ ਜਾਓ ਜਿੰਨੀਆਂ ਗੱਲਾਂ ਮੈਂ ਤੁਹਾਨੂੰ ਕਈਆਂ ਨੇ ਮੈਂ 12 'ਚ ਕਿਹਾ ਸੀ 212 'ਚ ਕਿ ਥੋੜਾ ਪਾਣੀ ਮੁੱਕੂਗਾ ਓਏ ਡੇਡਲਾਈਨ ਦੇਤੀ ਡੈਡਲਾਈਨ ਪੰਜਾਬ ਲਈ 2039 ਤੱਕ ਪੰਜਾਬ ਕੋਲੇ ਪਾਣੀ ਆ ਮੈਂ ਕਹਾਂ 39 ਨਹੀਂ ਸੋਡਾ ਪਾਣੀ 30 32 ਤੱਕ ਜਾਂਦੇ ਪੰਜਾਬ ਦਾ ਪਾਣੀ ਮੁੱਕ ਜਾਣਾ ਸਾਂਭ ਲੋ ਦਰਿਆਵਾਂ ਦੇ ਪਾਣੀਆਂ ਯਾਰ ਪਾਤੀ ਸੋਡੀਆਂ ਧਰਤੀਆਂ ਹੇਠਾਂ ਜਹਰਾਂ ਪਾਤੀਆਂ ਸਾਂਭ ਲੋ ਦੇਖੋ ਜਾ ਕੇ ਪਾਣੀ ਦੀ ਕੀਮਤ ਰਾਜਸਥਾਨ ਚ ਦੇਖੋ ਜਾ ਕੇ ਕਰਨਾਟਕਾ ਦੇ ਪਾਸੇ ਪਾਣੀ ਦੀ ਕੀਮਤ ਕਿ ਪਾਣੀ ਦੀ ਕੀਮਤ ਕੀ ਆ ਸੋ ਧਰਤੀ ਦੇ ਪਾਣੀ ਆਪਣੇ ਬਚਾ ਲਓ ਸੋਡੀਆਂ ਨਸਲਾਂ ਦਾ ਹੈ ਤਦ ਇੱਕ ਦਾ ਸਵਾਲ ਆ ਇੰਨੀਆਂ ਕਿ ਮੇਰੀਆਂ ਬੇਨਤੀਆਂ ਮੈਂ ਮੈਸਰ ਖਾਨੇ ਦੀ ਗੱਲ ਕਰਨ ਆਇਆ ਵੀ 60 ਲੱਖ ਰੇਟ ਲਾਗੇ ਤੇ ਲੋਕਾਂ ਬਿੜਕਾਂ ਭਾਂਦੇ ਫਿਰਦੇ ਆ ਵੀ ਸਾਡੀ ਵੀ ਵਿੱਚ ਲੈ ਲੋ ਸਾਡੀ ਵੀ ਦਵਾ ਦਿਓ ਸਾਡੀ ਵੀ ਦਵਾ ਦਿਓ ਹੱਦ ਹੋ ਗਈ ਯਾਰ ਉਹ ਤੁਸੀਂ ਪੈਸੇ ਭਰ ਕੇ ਬੋਰੇ ਭਰ ਕੇ ਤੁਰੇ ਫਿਰਦੇ ਆ ਗਾਂ ਚੱਕ ਕੇ ਜਾਓਗੇ ਜ਼ਮੀਨ ਨਹੀਂ ਮਿਲਣੀ 26000 ਕਿੱਲਾ ਹਾਈਵੇ ਚ ਰੁਗ ਗਿਆ 26000 ਕਿੱਲਾ ਨਵੀਂ ਰੇਲ ਦੀ ਲੀ ਜਿਹੜੀ ਕੱਢ ਰਹੇ ਆ ਕਿੰਨੇ ਜ਼ਿਲ੍ਹੇ ਦੇ ਕਿੰਨੇ ਪਿੰਡਾਂ ਵਿੱਚ ਦੀ ਜਾ ਰਹੀ ਆ ਉਹ ਕਿੰਨੀਆਂ ਜ਼ਮੀਨਾਂ ਉਹ ਰੋਕ ਰੰਗਾ ਨੇ ਰੇਲਵੇ ਦੇ ਇਹਾ ਚ ਕਿੰਨੀਆਂ ਸੜਕਾਂ ਰੋਗੀਆਂ ਕਿੰਨੀਆਂ ਜ਼ਮੀਨਾਂ ਕਲੋਨੀਆਂ ਕੱਟੀਆਂ ਜਾ ਰਹੀਆਂ ਰੋ ਸੈਂਕੜੇ ਜ਼ਮੀਨਾਂ ਦੇ ਉੱਤੇ ਸੈਂਕੜੇ ਏਕੜ ਜ਼ਮੀਨਾਂ ਦੇ ਉੱਤੇ ਕਿੰਨੇ ਲੋਕ ਘਰ ਪਾ ਰਿਹਾ ਕੋ ਪਿੰਡਾਂ ਜਿਉਂਟ ਕੇ ਖੇਤਾਂ ਜਾ ਰਹੇ ਆ ਜ਼ਮੀਨ ਦਿਨੋਂ ਘੜਦੀ ਜਾਂਦੀ ਆ ਕੰਕਰੀਟ ਦੇ ਜੰਗਲ ਬਣਦੇ ਜਾਂਦੇ ਆ ਵੱਡੀਆਂ ਵੱਡੀਆਂ ਇਮਾਰਤਾਂ ਜ਼ਮੀਨਾਂ ਘੇਰ ਰੰਗਾ ਜ਼ਮੀਨ ਘੜਦੀ ਜਾਂਦੀ ਆ ਨਾ ਵੇਚੋ ਸੰਭਲੋ ਲੈ ਕੇ ਲੈ ਲੋ ਮੈਨੂੰ ਨੀਵੇਂ ਥਾਂ ਬਹਾ ਦਿਓ ਮੇਰੇ ਜੇ ਛਤਰਾ ਦਾ ਹਾਰ ਪਾ ਦੋ ਗੱਲ ਚ ਵੀ ਲਖਿਆ ਤੂੰ ਗਲਤ ਕਹਿੰਦਾ ਸੀਗਾ 28 ਤੱਕ ਖੜਜੋ ਜੇ ਨਾ ਛੋੜਿਆ ਆ ਕੇ ਪੈਰੀਂ ਡੱਗੇ ਵੀ ਜਿਹੜੀ ਮਰਜ਼ੀ ਕੀਮਤ ਲੈ ਲੋ ਤੇ ਕੱਲ ਮੈਂ ਕਹਿੰਦਾ ਵੀ ਜਿਹੜੀ ਦੁਨੀਆ ਕੋਲੇ ਜਿਹੜੇ ਲੋਕਾਂ ਕੋਲੇ ਆਪਣੀ ਜ਼ਮੀਨ ਤੇ ਆਪਣਾ ਪਾਣੀ ਹੋਊਗਾ ਉਹ ਕੌਮ ਨੇ ਦੁਨੀਆ ਤੇ ਰਾਜ ਕਰਨਾ ਤੁਸੀਂ ਰਾਜ ਨਾ ਕੀਤਾ ਮੈਥੋਂ ਮੇਰਾ ਗੱਲ ਬਰਦੋ ਚਾਹੀਏ ਰਾਕੇ ਵੀ ਤੂੰ ਗਲਤ ਕਹਿੰਦਾ ਸੀ ਸ ਤਾਂ ਇੰਨੀ ਮੇਰੀ ਬੇਨਤੀ ਮੰਨ ਲਓ ਮੇਰਾ ਵੀਰ ਕਿਸੇ ਵੀ ਕੀਮਤ ਤੇ ਜ਼ਮੀਨਾਂ ਨਾ ਵੇਚੋ ਤੇ ਬਿਆਂ ਦਾ ਮੈਸਰ ਖਾਨ ਨੇ ਟਿੱਬਿਆਂ ਦਾ ਰੇਟ ਲਾਉਂਦਾ 60 ਲੱਖ ਰੁਪਈਆ ਕੰਪਨੀ ਵਾਲਿਆਂ ਨੇ ਆ ਕੇ 60 ਕਰੋੜ ਵੀ ਦੇਣਗੇ ਨਾ ਵੇਚੋ ਅਗਲੀ ਪੀਲ ਕਰਦਾ ਮੈਂ ਦਲਾਲਾਂ ਨੂੰ ਤੇਰੇ ਲੋਕਾਂ ਨੂੰ ਭਰੀ ਵਾਂਗੂ ਬੰਨ ਕੇ ਦਲਾਲ ਤੁਰੇ ਫਿਰਦੇ ਨਾ ਦਲਾਲੋ ਸਾਨੂੰ ਹੀ ਬੇਨਤੀ ਹੈ ਇਹ ਕੰਮ ਨਾ ਕਰੋ ਨਾ ਕਰੋ ਲੋਕਾਂ ਨੂੰ ਸਮਝਾਓ ਵੀ ਨਾ ਵੇ ਜਮੀਨ ਨਾ ਵੇਚ ਤੁਸੀਂ ਆਪ ਦੇ ਚੰਦ ਛਿਲਣਾਂ ਦੀ ਖਾਤਰ ਆਪ ਦੇ ਲਾਲਚ ਖਾਤਰ ਲੋਕਾਂ ਨੂੰ ਗਵਰਾਹ ਕਰਦੇ ਆ ਹੁਣ ਜਿਵੇਂ ਮੈਨੂੰ ਪੰਨ 10 ਸੁਣਾਉਂਦਾ ਸੀਗਾ ਗੱਲ ਆ ਝੋਟੀਆਂ ਵਾਲਾ ਮੇਰਾ ਮਿੱਤਰ ਕਹਿੰਦਾ ਸਾਡੇ ਪਿੰਡ ਕਿਸੇ ਬੰਦੇ ਨੇ ਰਾਏ ਦੇਤੀ ਕਿਸੇ ਬੰਦੇ ਨੂੰ 7-8 ਬੰਦੇ ਸੀ ਵੀ ਐਂ ਕਰ ਉਹ 7-8 ਕਿੱਲੇ ਜ਼ਮੀਨ ਐ ਵੇਚ ਕੇ ਸਾਰਾ ਪੈਸਾ ਬੈਂਕ 'ਚ ਧਰ ਦੇ ਤੈਨੂੰ ਤਾਂ ਵਿਆਜ ਹੀ ਨਹੀਂ ਮੁੱਕਦਾ ਤਿਆਰ ਹੋ ਗਿਆ ਬੱਟੂ ਉਹਦਾ ਸਹੁਰੇ ਆ ਗਏ ਉਹਦੇ ਨਾਲ ਗੱਲ ਕਰ ਕਹਿੰਦੇ ਜੇ ਜ਼ਮੀਨ ਵੇਚਣੀ ਐ ਅਸੀਂ ਕੁੜੀ ਲੈ ਜਾਣੇ ਆ ਆਪਦੀ ਫੇਰ ਹਟਿਆ ਕੱਡੇ ਮੂਰਖ ਲੋਕ ਆ ਸਾਡੇ ਉਹ ਰਿਸ਼ਤੇ ਜ਼ਮੀਨਾਂ ਨੂੰ ਹੁੰਦੇ ਨੇ ਅਗਲਾ ਇਹ ਨਹੀਂ ਦੇਂਦਾ ਆ ਕੇ ਵੀ ਤਰ੍ਹਾਂ ਨੌਕਰੀ ਜਿੱਦੀ ਮਰਜ਼ੀ ਦੇ ਹੋਵੇ ਬੰਦਾ ਜ 10 ਲੱਖ ਰੁਪਏ ਤਨਖਾਹ ਲੈਂਦਾ ਹੋਵੇ ਚਾਹ ਜਿੰਨੇ ਮਰਜ਼ੀ ਪਲਾਟ ਪਾਏ ਹੁਣ ਸ਼ਹਿਰ ਦੇ ਵਿੱਚ ਅਗਲਾ ਪਤਾ ਜਮੀਨ ਪਹੁੰਚਦਾ ਮੁੰਡੇ ਨੂੰ ਪੈਲੀ ਕਿੰਨੀ ਆਉਂਦੀ ਹੈ ਪੈਲੀ ਦੀ ਕੀਮਤ ਬਹੁਤ ਆ ਬਾਈ ਬਹੁਤ ਕੀਮਤ ਹੈ ਧਰਤੀ ਦੀ ਯਾਰ ਇਹ ਧਰਤੀ ਮਿਲਨੀ ਨਹੀਂ ਉਹ ਪਾਗਾਂ ਵਾਲਿਓ ਨਸੀਬਾਂ ਵਾਲਿਓ ਕਰਮਾਂ ਵਾਲਿਓ ਪਤਾ ਨਹੀਂ ਕਿਹੜੇ ਯੁੱਗ ਵਿੱਚ ਤੁਸੀਂ ਕੋਈ ਪੁੰਨ ਕੀਤਾ ਇਹ ਧਰਤੀ ਦੇ ਪੈਦਾ ਹੋਇਆ ਇਹ ਧਰਤੀ ਨਾ ਵੇਚੋ ਨਾ ਵੇਚ ਕੇ ਭੱਜੋ ਬਾਹਰ ਲਿਓ ਆਜੋ ਮੋੜਿਓ ਸੋਨੂੰ ਵੀ ਬਾਜਾਂ ਮਾਰਦੇ ਆਂ ਸੋਡੇ ਨਾਂ ਸੋਡੇ ਉਹਨਾਂ ਦੇਸ਼ਾਂ ਦੇ ਵਿੱਚ ਨਾਂ ਪੱਲੇ ਜਵਾਖ ਲੈਣੇ ਆ ਨਾਂ ਪੱਲੇ ਪੈਸੇ ਲੈਣੇ ਆ ਨਾਂ ਸੋਡਾ ਇਤਿਹਾਸ ਨਾ ਬੋਲੀ ਨਾ ਧਰਮ ਕੱਖ ਨਹੀਂ ਬਚਣਾ ਖਤਮ ਹੋ ਜਾਓਗੇ ਮੁੜਿਆ ਮੇਰਾ ਵੀਰਾ ਹੱਥ ਬਣਾ ਲਓ ਰੱਬ ਦਾ ਵਾਸਤਾ ਬੇਨਤੀ ਆ ਤੁਹਾਡੇ ਅੱਗੇ ਮੈਂ ਸਾਹੀ ਫੇਰ ਕਹਿੰਦਾ ਸਾਡਾ ਕੋਈ ਲੋਭ ਲਾਲਚ ਨਹੀਂ ਕਿਉਂ ਪਿੱਟਦੇ ਫਿਰਦੇ ਆ ਯਾਰ ਦੁੱਖ ਲੱਗਦਾ ਯਾਰ ਜਦੋਂ ਐਂ ਲੱਗਦਾ ਪਤਾ ਵੀ ਆ ਆ 800 ਕਿੱਲਾ ਵੇਚ ਗਿਆ ਅਜੇ 500 ਕਿੱਲਾ ਵੇਚ ਗਿਆ ਫਰਾਨੀ ਕੰਪਨੀ ਲੈ ਲਿਆ ਅਜੇ ਫਰਾਨੇ ਬਾਣਗੇ ਨੇ ਆ ਕੇ ਲੈ ਲਿਆ ਫਰਾਨੇ ਉਹਨੇ ਲੈ ਲਿਆ ਉਹਨੂੰ ਦੁੱਖ ਲੱਗਦਾ ਇੱਥੇ ਵੀ ਯਾਰ ਕਦੇ ਫਸਲਾਂ ਲਹਿਰਾਉਂਦੀਆਂ ਸੀ ਸਰਮਾ ਕਣਕਾਂ ਛੋਲੇ ਮੱਕੀਆਂ ਬਾਜਰੇ ਉਹ ਇੱਥੇ ਕਲੋਨੀ ਬਣ ਗਈ ਉਹਨੂੰ ਦੁੱਖ ਲੱਗਦਾ ਬਾਈ ਉਹਨੂੰ ਦੁੱਖ ਲੱਗਦਾ ਓਏ ਹੱਕ ਤੂੰ ਚੀਰ ਕੇ ਲੰਘਦੀ ਆ ਗੱਲ ਇਹ ਸੀਨੇ ਨੂੰ ਚੀਰ ਕੇ ਲੰਘਦੀ ਆ ਗੱਲ ਜਦੋਂ ਸਾਡੀ ਜ਼ਮੀਨ ਦੇ ਉੱਤੇ ਕੰਕਰੀਟ ਦਾ ਜੰਗਲ ਬਣਾਇਆ ਜਾ ਰਿਹਾ ਆ ਸਾਡੀ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤਾ ਕਲਪਦਿਆਂ ਬਈ ਤਾ ਪਿੜਦਿਆਂ ਰੱਬ ਦਾ ਵਾਸਤਾ ਬਾਈ ਮਣਕੇ ਫਿਰ ਅਪੀਲ ਕਰਦਾ ਇਹ ਪੈੜੀ ਕਿਸੇ ਵੀ ਕੀਮਤ ਤੇ ਵੇਚੋ ਨਾ ਸਿਰਫ 4 ਸਾਲ ਮੇਰੇ ਅੱਖੇ ਲਾ ਕੇ ਖੜ ਜੋ ਫੱਡੇ ਛੱਤਰ ਪਾ ਕੇ ਸਾਡੇ ਬਾਪੂਆਂ ਨੇ ਭੁੱਖ ਤੇ ਘੱਟ ਕੇ ਬਲਦਾਂ ਦੇ ਬੋਤਿਆਂ ਦੇ ਹਲ ਬਾਹ ਕੇ ਯਾਰੇ ਜਾਇਦਾਦਾਂ ਜੋੜੀਆਂ ਸੀ ਨਾ ਵੇਚੋ ਮੇਰਾ ਬਾਈ